ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਅੱਜ ਆਪਣੇ ਵਾਲਿਆਂ ਕੋਲੇ ਇਹ ਮੱਕੀ ਵਿਕਿਆਊ ਹੈ ਤੇ ਕਿਹੜਾ ਬੀ ਆ ਇਹ, ਉਹ ਮੁੰਡਾ ਆਪਣੇ ਵਾਲਾ ਛੋਟਾ ਇੱਥੇ ਹੀ ਖੜਾ ਗੁਲਾਬ ਆ, ਉਹਦੇ ਨਾਲ ਤੁਹਾਨੂੰ ਗੱਲ ਕਰਾ ਦਿੰਦੇ ਆ। ਇਹਦਾ ਕੱਦ ਹੈਗਾ ਅੱਠ ਤੋਂ ਨੌਂ ਫੁੱਟ ਇਹਦਾ ਕੱਦ ਹੈ ਤੇ ਆਹ ਮੁੰਡਾ ਆਪਣੇ ਕੋਲ ਹੀ ਖੜਾ ਗੁਲਾਬ ਆ। ਦੱਸ ਬਾਈ ਓਏ, ਕਿਹੜਾ ਬੀ ਆ ਇਹ?
ਅਠਾਰਾਂ ਪਚਾਸੀ ਹੈ ਕੈਮਰ ਦਾ।
ਹੈਂ?
ਅਠਾਰਾਂ ਚੁਤਾਲੀ।
ਅਠਾਰਾਂ ਚੁਤਾਲੀ ਬੀ ਆ ਬਾਈ।
ਹਾਂ,
ਪੂਰੀ ਵਧੀਆ ਮੱਕੀ ਪੱਕੀ ਹੋਈ ਹੈ। ਕਿੰਨੇ ਦਿਨਾਂ ਦੀ ਹੋ ਗਈ ਇਹ?
ਇਹ ਪਚਾਸੀ ਦਿਨਾਂ ਦੀ ਹੈਗੀ ਹੈ, ਅੱਸੀ ਪਚਾਸੀ ਦਿਨਾਂ ਦੀ।
ਅੱਸੀ ਪਚਾਸੀ ਦਿਨਾਂ ਦੀ ਮੱਕੀ ਹੈ, ਕਿਤੋਂ ਕੋਈ ਬੂਝੇ ਨਹੀਂ ਸੁੱਕੇ ਹੋਏ, ਜਮਾਂ ਇੱਕੋ ਸਾਰ ਮੱਕੀ ਆ। ਦਾਣੇ ਦਿਖਾ ਪਾੜ ਕੇ ਆ, ਪਾਸ ਲਿਆ ਵੀ, ਨੇੜੇ ਲਿਆ। ਆਹ ਦੇਖੋ ਬਈ, ਵਧੀਆ ਦਾਣੇ ਦੂਣੇ ਪੱਕੇ ਹੋਏ ਨੇ, ਕੋਈ ਇਹੋ ਜਿਹੀ ਕੱਚੀ ਮੱਕੀ ਨਹੀਂ ਹੈਗੀ, ਬਹੁਤ ਵਧੀਆ ਮੱਕੀ ਹੈ।
ਇੱਕ ਦੋ ਛੱਲੀਆਂ ਹੋਰ ਦਿਖਾ ਦੇ।
ਹਾਂ, ਤੁਹਾਨੂੰ ਬਾਕੀ ਚਾਰਾ ਪਾਸਾ ਦਿਖਾ ਦਿਆਂਗੇ। ਆਹ ਦੇਖੋ, ਸਾਰੇ ਦਾਣੇ ਇੱਕੋ ਸਾਰ ਹੈ, ਕੋਈ ਐ ਨਹੀਂ ਹੈਗੀ ਕੱਚੀ ਜੀ ਨਹੀਂ ਹੈਗੀ। ਜਿਵੇਂ ਕੱਦ ਦੇਖ ਲਓ, ਛੇ ਫੁੱਟ ਮੇਰਾ ਕੱਦ ਹੈ।
ਜਮਾ ਕਹਿ ਦਾਣਾ ਭਰੇ ਪਏ ਜਮਾ,
ਸਾਰੇ ਦਾਣੇ ਭਰੇ ਆ, ਕਿਤੋਂ ਐ ਨਹੀਂ ਹੈਗਾ ਵੀ ਕੱਲਾ ਦੋਧੀਆ ਪਿਆ, ਵਧੀਆ ਦਾਣੇ ਬਣੇ ਹੋਏ ਨੇ। ਇਹ ਬਕਿਆਊ ਆ। ਇਹਦਾ ਨੰਬਰ ਆਪਾਂ ਬਾਈ ਦਾ ਗੁਲਾਬ ਦਾ ਸਕਰੀਨ ਤੇ ਪਾ ਦਿਆਂਗੇ। ਜਿਹੜੇ ਭਰਾ ਨੇ ਇਹ ਮੱਕੀ ਲੈਣੀ ਹੈ ਉਹ ਸੰਪਰਕ ਕਰ ਸਕਦਾ। ਕਿੰਨਾ ਵਾਹਣਾ ਇਹ?
ਇਹ ਕਿੱਲਾ ਗਾ।
ਪੂਰਾ ਕਿੱਲਾ ਵਾਹਣ ਦਾ। ਤੁਹਾਨੂੰ ਅਸੀਂ ਚਾਰੇ ਪਾਸੇ ਦੀ ਵੀਡੀਓ ਦਿਖਾ ਦਿੰਦੇ ਆਂ, ਨਹੀਂ ਹੈਗਾ ਵੀ ਆਹ ਸਾਈਡ ਵਧੀਆ ਖੜੀ ਹੈ ਤੇ ਵੀ ਪਰਲੀ ਸਾਈਡ ਮਾੜੀ ਹੈ, ਚਾਰੇ ਪਾਸੇ ਇੱਕੋ ਜੀ ਹੈ, ਕੋਈ ਕੱਖ ਨਹੀਂ ਕੰਡਾ ਨਹੀਂ।
ਆ ਦੋ
ਵਿੱਚੋਂ ਵੀ ਦਿਖਾ ਦਿੰਦੇ ਆ ਵੀਡੀਓ, ਤੁਸੀਂ ਗਾਹਾਂ ਤੱਕ ਦੇਖਿਓ। ਆਹ ਦੇਖੋ, ਆਪਾਂ ਤੁਰੇ ਜਾਂਦੇ ਆ, ਇਧਰਲੀ ਸਾਈਡ ਹੈ ਤਾਂ ਉਹੀ ਸਾਈਡ ਸੀ ਜਿਹੜੀ ਸਾਈਡ ਅਸੀਂ ਖੜੇ ਸੀ, ਕਿੱਲੇ ਬਾਦਰ ਆ ਗਈ। ਫਿਰ ਤੁਹਾਨੂੰ ਦੂਜੀ ਸਾਈਡ ਦਿਖਾਵਾਂਗੇ। ਜਮਾ ਇੱਕੋ ਸਾਰ ਮੱਕੀ ਹੈ, ਕੋਈ ਐ ਨਹੀਂ ਹੈਗਾ ਵੀ ਸੁੱਕੀ ਜੀ ਪਈ ਹੈ।
ਦਾਣੇ ਆ ਇੱਧਰ ਵੀ ਫੁੱਲ ਜਮਾ ਸਾਰੇ ਕਿਤੇ।
ਦਾਣੇ ਚਾਰੇ ਪਾਸੇ ਇੱਕੋ ਜੀ ਉਹ ਹੈ ਮੱਕੀ, ਕੋਈ ਐ ਨਹੀਂ ਹੈਗਾ ਵੀ ਸੁੱਕੀ ਹੋਈ ਮੱਕੀ ਆ ਇਹ, ਜਮਾ ਹਰੀ ਕਚਾਰ ਮੱਕੀ ਆ। ਇਹਨਾਂ ਨੇ ਆਪਦੇ ਘਰ ਵਾਸਤੇ ਬੀਜੀ ਸੀ। ਇਹਨਾਂ ਨੇ ਬੀਜੀ ਸੀ ਪੰਜ ਕਿੱਲੇ ਵਾਹਣ ਦੇ, ਚਾਰ ਕਿੱਲਿਆਂ ਦਾ ਇਹਨਾਂ ਨੇ ਪਹਿਲਾਂ ਪਾ ਲਿਆ ਚਾਰ, ਇਹ ਰਹਿੰਦਾ ਕਿੱਲਾ, ਉਹ ਚਾਰ ਬਾਹਲਾ ਹੋ ਗਏ ਨਾ। ਆਹ ਦੇਖੋ, ਇੱਧਰ ਚੌਲ ਉਹ ਪਹੀ ਵਾਲਾ ਸਾਈਡ ਸੀ, ਆਹ ਦੂਜੀ ਸਾਈਡ ਹੈ। ਇੱਧਰ ਤੁਹਾਨੂੰ ਧੁਰ ਦਿਖਾ ਦਿੰਦੇ ਆ, ਗਰਾਵੇ ਚੋਂ ਦਿਖਾਈਏ ਇਹ ਚੋਂ। ਆਹ ਦੇਖੋ, ਛੱਲੀਆਂ ਪੂਰੀਆਂ ਵੱਡੀਆਂ ਛੱਲੀਆਂ, ਕੋਈ ਐ ਨਹੀਂ ਹੈਗਾ ਛੋਟੀਆਂ ਛੱਲੀਆਂ।
ਛੱਲੀ ਦਾ ਦਾਣਾ ਦੂਣਾ ਫੁੱਲ ਆ ਜਮਾ,
ਹਾਂ, ਆਹ ਦੇਖੋ, ਦਾਣੇ ਇੱਕੋ ਸਾਰ ਹੈ। ਗਾਹਾਂ ਦਿਖਾ ਦੇ ਹੋਰ। ਆਹ ਦੇਖੋ, ਆਹ ਸੀ, ਆਹ ਆਹ ਦੇਖ ਗਾਹਾਂ, ਆਹ ਦੇਖੋ
ਬਾਹ ਵਰਗੀਆਂ ਛੱਲੀਆਂ ਜਮਾ ਐ।
ਪੂਰੀਆਂ ਵੱਡੀਆਂ ਛੱਲੀਆਂ ਨੇ, ਬਾਹਾਂ ਵਰਗੀਆਂ ਛੱਲੀਆਂ ਨੇ।
ਆ ਲਓ।
ਆਹ ਦੇਖੋ, ਚਾਰੇ ਪਾਸੇ ਇੱਕੋ ਜਿਹੀ ਹੈ। ਵਿੱਚ ਤੁਹਾਨੂੰ ਵੜ ਕੇ ਦਿਖਾਵਾਂਗੇ, ਕੋਈ ਇਹ 'ਚ ਕੱਖ ਨਹੀਂ ਕੰਡਾ ਨਹੀਂ, ਕਿਤੇ ਲਵੇ ਲਾਉਣੇ ਮਾੜੀ ਮੋਟੀ ਜੀਰੀ ਹਰੀ ਹੋਈ ਹੋਈ ਹੈ, ਹੋਰ ਇਹਦੇ ਕੁਛ ਨਹੀਂ ਹੈਗਾ। ਇਹਨਾਂ ਨੇ ਬੀਜੇ ਸੀ ਪੰਜ ਕਿੱਲੇ ਵਾਹਣ ਦੇ ਮੱਕੀ ਦੇ, ਇਹਨਾਂ ਦਾ ਟੋਆ ਬਹੁਤ ਭਰ ਗਿਆ। ਇਹ ਕਹਿੰਦੇ ਚੱਲ ਆਹ ਕਿੱਲਾ ਆਪਾਂ ਵੇਚ ਦਿਆਂਗੇ, ਲਾਏ ਰੱਖੀ ਇਹ ਘਰ ਵਾਸਤੇ ਸੀ। ਇਹ ਚਾਰ ਚਾਰ ਵੱਧ ਹੋਣ ਕਰਕੇ ਇਹ ਕਹਿੰਦੇ ਚੱਲ ਵੀ ਕਿੱਲਾ ਇਹ ਵਿਕਾਊ ਕਰ ਦਿਆਂਗੇ ਆਪਾਂ।
ਜੇ ਕਿਸੇ ਭਰਾ ਨੇ ਇਹ ਮੱਕੀ ਲੈਣੀ ਹੋਵੇ, ਨੰਬਰ ਗੁਲਾਬ ਦਾ ਆਪਾਂ ਸਕਰੀਨ ਤੇ ਚੱਲੂਗਾ, ਤੁਸੀਂ ਸੰਪਰਕ ਕਰ ਸਕਦੇ ਹੋ। ਤੁਹਾਨੂੰ ਦੂਜੀ ਸਾਈਡ ਦਿਖਾ ਦਿੰਦੇ ਆ। ਚਾਰੇ ਪਾਸੇ ਇੱਕੋ ਜਿਹੀ ਮੱਕੀ ਹੈ, ਕਿਸੇ ਪਾਸੇ ਨਹੀਂ ਹੈਗੀ ਵੀ ਇਧਰੋਂ ਮਾੜੀ ਹੈ ਦੂਜੇ ਪਾਸੇ ਚੰਗੀ ਖੜੀ ਹੈ, ਵੀ ਇੱਕ ਸਾਈਡ ਦਿਖਾਤੀ ਤੁਹਾਨੂੰ। ਚਾਰੇ ਪਾਸੇ ਇੱਕੋ ਜਿਹੀ ਹੈ। ਆਹ ਹੁਣ ਇੱਧਰ ਆ ਗਿਆ, ਪਹਿਲਾਂ ਇੱਧਰ ਜੀਰੀ ਸੀ, ਇੱਧਰ ਵਿਹਲਾ ਵਾਹਣ ਆ ਗਿਆ। ਆਹ ਦੇਖੋ, ਆਹ ਦਿਖਾਈ ਛੱਲੀ, ਆਹ ਦੇਖ ਛੱਲੀਆਂ ਦੇਖੋ, ਪੂਰੀਆਂ ਟੌਪ ਦੀ ਮੱਕੀ ਹੈ, ਕੋਈ ਐ ਨਹੀਂ।
ਹੈਂ, ਛੱਲੀਆਂ ਤਾਂ ਬਹੁਤ ਵੱਡੀਆਂ ਨੇ।
ਪੈਨਰ ਦਾ ਵੀ ਹੈ, ਚੁਤਾਲੀ ਕਿਹੜਾ ਇਹ?
ਅਠਾਰਾਂ ਚੁਤਾਲੀ
ਅਠਾਰਾਂ ਚੁਤਾਲੀ ਬੀ ਹੈ। ਆਜਾ ਗਾਹਾਂ ਦਿਖਾ ਦੇ ਵੀ ਦੇਖ ਲਈ। ਅਠਾਰਾਂ ਚੁਤਾਲੀ ਬੀ ਹੈ, ਪੈਨਰ ਦਾ ਬੀ ਹੈ, ਜਮਾ ਇੱਕ ਨੰਬਰ ਹੈ, ਪੂਰਾ ਮਹਿੰਗਾ ਬੀ ਬੀਜਿਆ ਹੋਇਆ। ਆ ਜਾ ਤੁਹਾਨੂੰ ਵਿੱਚੋਂ ਦਿਖਾ ਦਿੰਦੇ ਆ। ਆਹ ਦੇ ਪੈੜੇ ਆ ਗਏ ਵਿੱਚ, ਇਹਦੇ ਕੋਈ ਕੱਖ ਕੰਡਾ ਨਹੀਂ ਆ, ਪੈੜੇ ਸਾਰੇ ਸਾਫ਼ ਹੈ। ਆਹ ਦੇਖੋ, ਕੋਈ ਐ ਨਹੀਂ ਹੈਗਾ ਵੀ ਕੱਖ ਹੀ ਖੜੇ ਨੇ। ਆਹ ਵਿੱਚ ਦੇਖ ਲਓ ਹੁਣ ਤੁਸੀਂ ਫਿਰਦੇ, ਆਹ ਵਿੱਚ ਐਂ ਗੁਲਾਬ ਆ। ਆਹ ਛੇ ਫੁੱਟ ਗੁਲਾਬ ਦਾ ਕੱਦ ਆ, ਕਿੱਡੀ ਕਿੱਡੀ ਤਾਹਾਂ ਖੜੀ ਐ ਤੂੰ। ਇਹ ਆਹ ਦੇਖੋ, ਵਿੱਚੋਂ ਵੀ ਦਿਖਾ ਦਿੰਦੇ ਤੁਹਾਨੂੰ। ਆਹ ਦੇਖ, ਪੂਰੇ ਦਾਣੇ ਭਰੇ ਹੋਏ ਨੇ, ਇੱਕੋ ਸਾਰ ਹੈ ਜਮਾ।
ਜਮਾ ਦਾਣੇ ਭਰੇ ਪਏ ਆ,
Hardeep smiling face with sunglasses.
ਆਹ ਦੇਖੋ, ਇੱਕੋ ਸਾਰ ਮੱਕੀ ਹੈ ਜਮਾ ਪੂਰੀ।
ਪੂਰੀ ਤਕੜੀ ਮੱਕੀ ਆ ਜਮਾ।
ਹਾਂ, ਜੇ ਕਿਸੇ ਭਰਾ ਨੇ ਲੈਣੀ ਹੋਈ ਬਾਈ ਨਾਲ ਰੇਟ ਦੀ ਗੱਲ ਤੁਸੀਂ ਫੋਨ ਤੇ ਕਰ ਸਕਦੇ ਹੋ। ਮੱਕੀ ਜਮਾ ਇੱਕ ਨੰਬਰ ਆ, ਚਾਰਾ ਪਾਸਾ ਤੁਹਾਨੂੰ ਦਿਖਾਤਾ ਹੁਣ, ਤਸੱਲੀ ਨਾਲ ਆਪਦੇ ਦੇਖ ਕੇ ਲੈ ਸਕਦੇ ਹੋ ਮੱਕੀ, ਕੋਈ ਇਹੋ ਜਿਹੀ ਗੱਲ ਨਹੀਂ, ਜਮਾ ਇਹ ਪੱਕੀ ਖੜੀ ਹੈ, ਵਧੀਆ ਹਰੀ ਚਾਰ ਮੱਕੀ ਖੜੀ ਹੈ, ਕੋਈ ਐ ਨਹੀਂ ਹੈਗਾ ਵੀ ਸੁੱਕ ਜੇ ਗਈ। ਪੂਰੀ ਸੰਭਾਲ ਰੱਖੀ ਹੋਈ ਹੈ, ਕਿਉਂ ਆਪਦੇ ਵਾਸਤੇ ਇਹਨਾਂ ਨੇ ਬੀਜੀ ਸੀ। ਚਾਰ ਇਹਨਾਂ ਕੋਲੇ ਬਹੁਤ ਜ਼ਿਆਦਾ ਹੋ ਗਿਆ, ਤਾਂ ਕਰਕੇ ਹੁਣ ਇਹਨਾਂ ਨੇ ਇਹ ਕਿੱਲਾ ਬਕਿਆਊ ਕਰਤਾ, ਇਹ ਕਿੱਲੀ ਰਹਿ ਗਿਆ, ਦੂਜਾ ਇਹਨਾਂ ਨੇ ਪਾਤਾ ਸੀ ਸਾਰਾ ਚਾਰ। ਆਹ ਤਿੰਨ ਸਾਈਡਾਂ ਹੋ ਗਈਆਂ, ਇੱਕ ਸਾਈਡ ਰਹਿ ਗਈ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਇਹਦਾ ਨੰਬਰ ਕਿੰਨਾ ਤੇਰਾ ਅਗਲਾ ਨੰਬਰ?
ਅਠਾਨਵੇਂ ਸੱਤ ਸੌ ਉਨਾਸੀ
ਅਠਾਨਵੇਂ ਸੱਤ ਸੌ ਉਨਾਸੀ ਚੁਤਾਲੀ ਤਿੰਨ ਸੌ ਉਨਾਹਠ।
ਚੁਤਾਲੀ ਤਿੰਨ ਸੌ ਉਨਾਹਠ।
ਬਾਕੀ ਆਪਾਂ ਬੋਲ ਵੀ ਦਿੱਤਾ, ਬਾਕੀ ਸਕਰੀਨ ਦੇ ਤਹਾਂ ਤੇ ਬਾਕੀ ਸਕਰੀਨ ਤੇ ਨੰਬਰ ਪਾ ਦਿਆਂਗੇ। ਚੌਥੀ ਸਾਈਡ ਆਇਆ ਬਾਈ, ਇੱਕੋ ਸਾਰ ਮੱਕੀ ਹੈ। ਕਿਸੇ ਭਰਾ ਨੇ ਲੈਣੀ ਹੋਈ ਰੇਟ ਦੀ ਗੱਲ ਬਾਈ ਨੂੰ ਫੋਨ ਤੇ ਕਰ ਲਿਓ, ਊਂ ਰੇਟ ਨਹੀਂ ਪਾਉਂਦੇ। ਆਹ ਦੇਖੋ ਦਾਣੇ ਇੱਧਰ ਵੀ ਦੇਖ ਲਓ, ਆਹ ਦੇਖੋ ਜਮਾ ਭਰੀਆਂ ਪਈਆਂ ਛੱਲੀਆਂ, ਕੋਈ ਐ ਨਹੀਂ ਹੈਗਾ ਵੀ ਇਕੱਲਾ ਦੋਹਰੀ ਹੀ ਆ ਹਜੇ, ਮੈਂ ਇੱਕ ਸਾਰ ਹੈ। ਠੀਕ ਹੈ ਅਗਲਾ ਵਾ ਸੰਪਰਕ ਤੁਹਾਨੂੰ ਫੋਨ ਤੇ ਹੀ ਕਰ ਲੈਣਾ ਬਸ, ਠੀਕ ਹੈ।
ਹੂੰ, ਠੀਕ ਹੈ। ਆ ਫੋਨ ਤੇ ਕਰ ਲੈਣਾ।